ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵੇ, ਅੰਤਰ ਸਹਿਜ ਧਿਆਨ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਜੀ ਦਾ ਜਨਮ ਸੱਤ ਕੱਤਕ ਸੰਮਤ ਪੰਦਰਾਂ ਸੌ ਤਰੇਹਠ ਨੂੰ ਸ਼ੁੱਕਰਵਾਰ ਦੀ ਸਵੇਰ ਅੰਮ੍ਰਿਤ ਵੇਲੇ ਭਾਈ ਸੁੱਘਾ ਜੀ ਦੇ ਘਰ ਮਾਤਾ ਗੌਰਾ ਜੀ, ਜੋ ਕਿ ਸੰਧੂਆਂ ਦੇ ਬੁੰਢਾਲੇ ਤੋਂ ਕਾਜ਼ੀ ਸੰਧੂ ਦੀ ਧੀ ਸੀ, ਉਹਨਾਂ ਦੀ ਕੁੱਖੋਂ ਪਿੰਡ ਕੱਥੂ ਨੰਗਲ ਜ਼ਿਲ੍ਹਾ Amritsar ਵਿੱਚ ਹੋਇਆ। ਬਾਬਾ ਜੀ ਦਾ ਨਾਮ ਬੂੜਾ ਰੱਖਿਆ ਗਿਆ ਸੀ। ਥੋੜ੍ਹੇ ਹੀ ਸਮੇਂ ਬਾਅਦ ਬਾਬਾ ਜੀ ਦੇ ਮਾਤਾ ਪਿਤਾ ਜੀ ਪੂਰੇ ਪਰਿਵਾਰ ਸਮੇਤ ਰਾਵੀ ਦੇ ਕੰਢੇ ਇੱਕ ਬਹੁਤ ਹੀ ਰਮਣੀਕ ਜਗ੍ਹਾ ਹੈ, ਜਿੱਥੇ ਅੱਜ ਕੱਲ੍ਹ ਕਸਬਾ RAMDAS, ਜਿਹੜਾ ਕਿ ਜ਼ਿਲ੍ਹਾ Amritsar ਵਿੱਚ ਹੈ, ਉੱਥੇ ਆ ਕੇ ਰਹਿਣ ਲੱਗ ਪਏ, ਜਿੱਥੇ ਪਸ਼ੂਆਂ ਦੇ ਖਾਣ ਵਾਸਤੇ ਘਾਹ ਤੇ ਪੀਣ ਲਈ ਪਾਣੀ ਆਸਾਨੀ ਨਾਲ ਮਿਲ ਜਾਂਦਾ ਸੀ। ਸੰਮਤ ਪੰਦਰਾਂ ਸੌ ਪਝੱਤਰ ਵਿੱਚ ਸ੍ਰੀ Guru Nanak Dev ji ਰਾਵੀ ਦੇ ਨੇੜੇ ਪਧਾਰੇ। Baba Budha Ji ਵੀ ਆਪਣੇ ਸਾਥੀਆਂ ਨਾਲ ਉਸ ਸਮੇਂ ਡੰਗਰ ਚਾਰ ਰਹੇ ਸਨ। Baba Budha Ji ਦੀ ਉਮਰ ਉਸ ਵੇਲੇ ਤਕਰੀਬਨ ਬਾਰਾਂ ਸਾਲ ਦੀ ਸੀ। ਉਹ ਪਸ਼ੂ ਚਾਰਦੇ ਛੱਡ ਕੇ ਤੇ ਆਪਣੇ ਨਾਲ ਦੇ ਸਾਥੀਆਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਪਾਸ ਆ ਗਏ। ਗੁਰੂ ਜੀ ਨੇ ਬੱਚਿਆਂ ਨੂੰ ਪੁੱਛਿਆ ਕਿ ਤੁਸੀਂ ਕਿਸ ਦੇ ਬਾਲਕ ਹੋ ਤੇ ਕਿੱਥੋਂ ਆਏ ਹੋ? ਸਾਰੇ ਬਾਲਕ ਇੱਕ ਦੂਸਰੇ ਵੱਲ ਦੇਖਣ ਲੱਗ ਪਏ। ਬੂੜਾ ਬੋਲਿਆ ਕਿ ਮੈਂ ਰੰਧਾਵਾ ਜੱਟ ਹਾਂ, ਕਿਉਂਕਿ ਉਸ ਸਮੇਂ ਬਾਬਾ ਬੁੱਢਾ ਜੀ ਦਾ ਬਚਪਨ ਸੀ ਤੇ ਉਹਨਾਂ ਦਾ ਨਾਮ ਬੂੜਾ ਸੀ, ਇਸ ਲਈ ਬੋਲੇ ਕਿ ਮੈਂ ਰੰਧਾਵਾ ਜੱਟ ਹਾਂ, ਮੈਂ ਇਹਨਾਂ ਬਾਲਕਾਂ ਨਾਲ ਹੀ ਪਸ਼ੂ ਚਾਰਦਾ ਹਾਂ। ਮੇਰਾ ਘਰ ਵੀ ਇਹਨਾਂ ਦੇ ਨੇੜੇ ਹੀ ਹੈ। ਮੇਰੇ ਪਿਤਾ ਜੀ ਪਰਿਵਾਰ ਸਮੇਤ ਕੱਥੂ ਨੰਗਲ ਤੋਂ ਆ ਕੇ ਪਿੰਡ ਮੰਦਰਾਂ ਵਾਲੇ ਝੰਡਾ Ramdas Pur ਨੇੜੇ ਰਹਿਣ ਲੱਗ ਪਏ ਹਨ। ਇਹ ਸਾਰੇ ਮੁਸਲਮਾਨ ਹਨ। ਅਸੀਂ ਰਲ ਮਿਲ ਕੇ ਸਮਾਂ ਬਿਤਾ ਰਹੇ ਹਾਂ। ਫਿਰ ਕੁਝ ਸਮੇਂ ਬਾਅਦ ਉਹ ਬੱਚੇ ਤਾਂ ਚਲੇ ਗਏ, ਪਰ ਬੂੜਾ ਜੀ ਗੁਰੂ ਜੀ ਦੇ ਨਾਲ ਗੱਲਾਂ ਕਰਦੇ ਰਹੇ। ਇਸ ਗੱਲਬਾਤ ਵਿੱਚ ਬੂੜਾ ਜੀ ਨੇ ਆਪਣੇ ਮਨ ਦੀ ਬੇਚੈਨੀ ਗੁਰੂ ਜੀ ਦੇ ਨਾਲ ਸਾਂਝੀ ਕੀਤੀ। ਬੂੜਾ ਜੀ ਨੇ ਕਿਹਾ, ਬਾਬਾ, ਰੋਟੀਆਂ ਖਾਂਦਿਆਂ ਤਾਂ ਢਿੱਡ ਭਰ ਜਾਂਦਾ ਹੈ, ਪਾਣੀ ਪੀਤਿਆਂ ਪਿਆਸ ਵੀ ਬੁਝ ਜਾਂਦੀ ਹੈ, ਪਰ ਮਨ ਦੀ ਪਿਆਸ ਕਿਵੇਂ ਬੁਝੇ, ਇਹ ਕਿਰਪਾ ਕਰਕੇ ਦੱਸੋ। ਸ੍ਰੀ Guru Nanak Dev ji ਨੇ ਬੂੜਾ ਜੀ ਦੀ ਵਿਥਿਆ ਸੁਣੀ ਤੇ ਬਚਨ ਕੀਤਾ, ਕਾਕਾ, ਤੇਰੀ ਉਮਰ ਤਾਂ ਖਾਸ ਨਹੀਂ ਲੱਗਦੀ, ਪਰ ਤੇਰੀ ਸੋਚ ਬੁੱਢਿਆਂ ਵਾਲੀ ਹੈ।
ਸੋ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਤੇ ਹੀ ਬਾਬਾ ਬੁੱਢਾ ਜੀ ਦਾ ਨਾਮ ਬੂੜਾ ਤੋਂ ਬੁੱਢਾ ਜੀ ਪੈ ਗਿਆ ਤੇ ਇਸ ਤੋਂ ਬਾਅਦ ਬਾਬਾ ਬੁੱਢਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬੜੇ ਹੀ ਸ਼ਰਧਾਲੂ ਸਿੱਖ ਬਣ ਗਏ। ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਬਾ ਬੁੱਢਾ ਜੀ ਨੂੰ ਮਿਲੇ ਸਨ, ਉਸ ਦਾ ਨਾਮ ਸਮਾਧਾਂ ਸੱਚਖੰਡ ਕਰਕੇ ਪਹਿਚਾਣ ਬਣੀ ਹੋਈ ਹੈ। ਥੋੜ੍ਹੇ ਸਮੇਂ ਬਾਅਦ ਬਾਬਾ ਬੁੱਢਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਕਰਤਾਰਪੁਰ ਸਾਹਿਬ ਆ ਗਏ, ਜਿੱਥੇ ਗੁਰੂ ਨਾਨਕ ਦੇਵ ਜੀ ਰਿਹਾਇਸ਼ ਰੱਖਦੇ ਸਨ। ਉੱਥੇ ਹਰ ਵੇਲੇ ਅਕਾਲ ਪੁਰਖ ਦਾ ਜਸ ਹੁੰਦਾ ਸੀ ਤੇ ਅਤੁੱਟ ਲੰਗਰ ਚੱਲਦਾ ਰਹਿੰਦਾ ਸੀ। ਬਾਬਾ ਬੁੱਢਾ ਜੀ ਸਾਰਾ ਦਿਨ ਲੱਕੜਾਂ ਲਿਆਉਂਦੇ ਸਨ, ਫਿਰ ਰਸਦ ਤਿਆਰ ਕਰਦੇ ਸਨ ਤੇ ਉਸ ਤੋਂ ਬਾਅਦ ਬਰਤਨ ਧੋਣ ਆਦਿ ਦੀ ਸੇਵਾ ਕਰਦੇ ਰਹਿੰਦੇ ਸਨ। ਪੰਦਰਾਂ ਫੱਗਣ ਸੰਮਤ ਪੰਦਰਾਂ ਸੌ ਅੱਸੀ ਦਿਨ ਐਤਵਾਰ ਨੂੰ ਬਾਬਾ ਬੁੱਢਾ ਜੀ ਦਾ ਵਿਆਹ ਸਮਰਾ ਗੋਤ ਦੀ ਬੀਬੀ ਮੇਰੋਆਂ ਨਾਲ ਹੋ ਗਿਆ। ਇਹ ਵੀ ਕਿਹਾ ਜਾਂਦਾ ਹੈ ਕਿ ਬਾਬਾ ਜੀ ਦੀ ਬਰਾਤ ਵਿੱਚ ਕਿਸੇ ਕਾਰਨ ਕਰਕੇ ਗੁਰੂ ਨਾਨਕ ਦੇਵ ਜੀ ਆਪ ਤਾਂ ਨਾ ਜਾ ਸਕੇ, ਪਰ ਉਹਨਾਂ ਦੇ ਦੋਨੋਂ ਸੁਪੁੱਤਰ Baba Sri Chand ji ਤੇ ਬਾਬਾ ਲਖਮੀ ਚੰਦ ਜੀ ਸ਼ਾਮਲ ਹੋਏ ਸਨ। ਵਿਆਹ ਕਰਨ ਤੋਂ ਬਾਅਦ ਬਾਬਾ ਜੀ ਸਭ ਤੋਂ ਪਹਿਲਾਂ ਮਾਤਾ ਸੁਲੱਖਣੀ ਜੀ ਨੂੰ ਮਿਲੇ, ਉਸ ਤੋਂ ਬਾਅਦ ਆਪਣੇ ਮਾਤਾ ਜੀ ਨੂੰ ਮਿਲੇ। ਬਾਬਾ ਬੁੱਢਾ ਜੀ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਭਾਈ ਸੁਧਾਰੀ ਜੀ ਸਭ ਤੋਂ ਵੱਡੇ ਸਨ ਤੇ ਉਹਨਾਂ ਦਾ ਵਿਆਹ ਸੰਮਤ ਸੋਲਾਂ ਸੌ ਸੰਨ ਪੰਦਰਾਂ ਸੌ ਤਰਤਾਲੀ ਨੂੰ ਪਿੰਡ ਭਗਤੂਤ, ਜਿਹੜਾ ਕਿ ਰਾਵੀ ਦਰਿਆ ਦੇ ਕੰਢੇ ਤੇ ਹੈ, ਤਹਿਸੀਲ ਅਜਨਾਲਾ, ਜ਼ਿਲ੍ਹਾ Amritsar, ਜਿਉਣ ਜੱਟ ਦੀ ਪੁੱਤਰੀ ਨਾਲ ਹੋਇਆ। ਭਾਈ ਭਿਖਾਰੀ ਜੀ ਇਹਨਾਂ ਦੇ ਦੂਸਰੇ ਸੁਪੁੱਤਰ ਸਨ। ਇਹਨਾਂ ਦਾ ਜਨਮ ਸੰਮਤ ਪੰਦਰਾਂ ਸੌ ਅਠਾਸੀ ਨੂੰ ਹੋਇਆ ਤੇ ਇਹਨਾਂ ਦਾ ਵਿਆਹ ਪਿੰਡ ਸਮਰਾ, ਡੇਰਾ ਬਾਬਾ ਨਾਨਕ ਦੇ ਨੇੜੇ ਭਾਈ ਨਰੈਣੇ ਬਸਰਾ ਜ਼ਿਮੀਂਦਾਰ ਦੀ ਪੁੱਤਰੀ ਨਾਲ ਸੰਮਤ ਸੋਲਾਂ ਸੌ ਦੋ ਵਿੱਚ ਹੋਇਆ। ਬਾਬਾ ਬੁੱਢਾ ਜੀ ਦੇ ਤੀਸਰੇ ਪੁੱਤਰ ਭਾਈ ਮਹਿਮਾ ਜੀ ਸਨ ਤੇ ਇਹਨਾਂ ਦਾ ਵਿਆਹ ਪਿੰਡ ਤਲਵੰਡੀ ਭਿੰਡਰਾਂ ਵਿੱਚ ਭਿੰਡਰ ਜ਼ਿਮੀਂਦਾਰ ਦੀ ਪੁੱਤਰੀ ਨਾਲ ਸੰਮਤ ਸੋਲਾਂ ਸੌ ਸੱਤ ਵਿੱਚ ਹੋਇਆ। ਭਾਈ ਭਾਨਾ ਜੀ ਬਾਬਾ ਜੀ ਦੇ ਚੌਥੇ ਸੁਪੁੱਤਰ ਸਨ, ਜਿਨ੍ਹਾਂ ਦਾ ਜਨਮ ਸੰਮਤ ਪੰਦਰਾਂ ਸੌ ਤਰਾਨਵੇਂ ਵਿੱਚ ਹੋਇਆ ਤੇ ਵਿਆਹ ਪਿੰਡ ਢਿਲਵਾਂ ਵਜ਼ੀਰ ਦੇ ਪਤਨ ਨੇੜੇ ਢਿੱਲੋਂ ਜ਼ਿਮੀਂਦਾਰ ਦੀ ਪੁੱਤਰੀ ਗੌਗਵੇਂ ਨਾਲ ਸੰਮਤ ਸੋਲਾਂ ਸੌ ਗਿਆਰਾਂ ਵਿੱਚ ਹੋਇਆ। ਬਾਬਾ ਬੁੱਢਾ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਨ ਦਾ ਸੁਭਾਗ ਫਿਰ ਹੋਰ ਵੀ ਜ਼ਿਆਦਾ ਮਿਲਣ ਲੱਗ ਪਿਆ। ਬਾਬਾ ਜੀ ਦਾ ਪਰਿਵਾਰ ਕਮਾਊ ਹੋ ਗਿਆ ਤੇ ਬਾਬਾ ਜੀ ਨੇ ਬਹੁਤਾ ਸਮਾਂ ਕਰਤਾਰਪੁਰ ਵਿੱਚ ਹੀ ਬਿਤਾਉਣਾ ਸ਼ੁਰੂ ਕਰ ਦਿੱਤਾ। ਆਪਣੇ ਘਰ ਵੱਲ ਕਦੇ-ਕਦੇ ਜਾਂਦੇ ਸੀ, ਨਹੀਂ ਤਾਂ ਪੱਕੇ ਤੌਰ ਤੇ ਸ੍ਰੀ ਕਰਤਾਰਪੁਰ ਦੀ ਧਰਮਸ਼ਾਲਾ ਵਿੱਚ ਹੀ ਰਹਿੰਦੇ ਸਨ। ਸੰਮਤ ਪੰਦਰਾਂ ਸੌ ਛਿਆਨਵੇਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ Guru Angad Dev ji ਨੂੰ ਗੁਰਿਆਈ ਸੌਂਪ ਦਿੱਤੀ।
ਤੇ ਜਦੋਂ ਸੰਮਤ ਸੋਲਾਂ ਸੌ ਨੌਂ ਵਿੱਚ ਸ੍ਰੀ Guru Angad Dev Ji ਜੋਤੀ ਜੋਤ ਸਮਾਉਣ ਲੱਗੇ ਤਾਂ ਸ੍ਰੀ Guru Angad Dev Ji ਨੇ ਦੀਵਾਨ ਸਜਾਇਆ ਤੇ ਬਾਬਾ ਬੁੱਢਾ ਜੀ ਪਾਸੋਂ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦਾ ਵਾਰਸ ਸਜਾ ਕੇ ਆਪ ਵੀ ਮੱਥਾ ਟੇਕ ਦਿੱਤਾ। ਚੌਥੇ ਦਿਨ ਸ੍ਰੀ Guru Angad Dev Ji ਜੋਤੀ ਜੋਤ ਸਮਾ ਗਏ ਤੇ ਬਾਬਾ ਬੁੱਢਾ ਜੀ ਨੇ ਉਹਨਾਂ ਦੀ ਚਿਖਾ ਤਿਆਰ ਕੀਤੀ। ਤੇ ਜਦੋਂ ਸ੍ਰੀ ਗੁਰੂ ਅਮਰਦਾਸ ਜੀ ਬਾਬਾ ਦਾਤੂ ਜੀ ਦੇ ਵਿਰੋਧ ਕਰਨ ਤੇ ਗੋਇੰਦਵਾਲ ਸਾਹਿਬ ਤੋਂ ਚਲੇ ਗਏ ਤਾਂ ਸੰਗਤਾਂ ਨੇ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਨੂੰ ਲੱਭਣ ਵਿੱਚ ਸਹਾਇਤਾ ਕਰਨ ਲਈ ਆਖਿਆ। ਗੁਰੂ ਘਰ ਦਾ ਸਾਰਾ ਸਮਾਨ ਦਾਤੂ ਜੀ ਲੈ ਗਏ ਸਨ, ਸਿਰਫ ਇੱਕ ਗੁਰੂ ਜੀ ਦੀ ਘੋੜੀ ਹੀ ਰਹਿ ਗਈ ਸੀ, ਉਹ ਕਿਸੇ ਹੋਰ ਨੂੰ ਆਪਣੀ ਪਿੱਠ ਤੇ ਬਹਿਣ ਨਹੀਂ ਦਿੰਦੀ ਸੀ। ਬਾਬਾ ਬੁੱਢਾ ਜੀ ਨੇ ਸੰਗਤ ਨੂੰ ਧੀਰਜ ਦਿੱਤਾ ਤੇ ਇੱਕ ਤਰਕੀਬ ਤੋਂ ਕੰਮ ਲਿਆ। ਬਾਬਾ ਬੁੱਢਾ ਜੀ ਨੇ ਗੁਰੂ ਜੀ ਦੀ ਘੋੜੀ ਨੂੰ ਲਗਾਮ ਪਾ ਕੇ ਛੱਡ ਦਿੱਤਾ ਤੇ ਮਗਰ ਸਭ ਸੰਗਤਾਂ ਸਮੇਤ ਆਪ ਚੱਲ ਪਏ। ਘੋੜੀ ਬਾਸਰ ਕੇ ਜਾ ਕੇ ਰੁਕ ਗਈ, ਜਿਸ ਕੋਠੇ ਵਿੱਚ ਗੁਰੂ ਜੀ ਦੀ ਸਮਾਧੀ ਸੀ। ਘੋੜੀ ਨੇ ਤਿੰਨ ਪਰਕਰਮਾਂ ਲਈਆਂ ਤੇ ਹਿਣਕਣ ਲੱਗ ਪਈ। ਗੁਰੂ ਜੀ ਨੇ ਦਰਵਾਜ਼ੇ ਤੇ ਲਿਖਿਆ ਸੀ ਕਿ ਜੋ ਵੀ ਪ੍ਰਾਣੀ ਇਸ ਦਰ ਨੂੰ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ, ਉਸ ਦਾ ਲੋਕ ਪਰਲੋਕ ਵਿੱਚ ਭਲਾ ਨਹੀਂ ਹੋਏਗਾ ਜਿਹੜਾ ਉਲੰਘਣਾ ਕਰੇਗਾ। ਸਭ ਸੰਗਤਾਂ ਹੈਰਾਨ ਹੋ ਗਈਆਂ। ਬਾਬਾ ਜੀ ਪਿੱਛੇ ਜਾ ਕੇ ਕੰਧ ਨੂੰ ਸੰਨ ਲਾ ਕੇ ਅੰਦਰ ਚਲੇ ਗਏ। ਗੁਰੂ ਜੀ ਸਮਾਧੀ ਵਿੱਚ ਬੈਠੇ ਸਨ। ਬਾਬਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਰੀਆਂ ਸੰਗਤਾਂ ਆਪ ਜੀ ਦੇ ਦਰਸ਼ਨਾਂ ਨੂੰ ਬੇਚੈਨ ਹਨ, ਇਸ ਲਈ ਇਹਨਾਂ ਨੂੰ ਦਰਸ਼ਨ ਦਿਓ। ਗੁਰੂ ਜੀ ਦੇ ਕਹਿਣ ਤੇ ਬਾਬਾ ਜੀ ਨੇ ਦਰਵਾਜ਼ਾ ਖੋਲ੍ਹ ਦਿੱਤਾ। ਸਾਰੀਆਂ ਸੰਗਤਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਬਚਨ ਕੀਤਾ ਕਿ ਜੋ ਵੀ ਪ੍ਰਾਣੀ ਇਸ ਸੰਨ ਰਾਹੀਂ ਦਰਸ਼ਨ ਕਰੇਗਾ ਉਸ ਨੂੰ ਜਮਾਂ ਦੀ ਸਜ਼ਾ ਭੁਗਤਣੀ ਨਹੀਂ ਪਏਗੀ। ਇਸ ਤਰ੍ਹਾਂ ਬਾਬਾ ਜੀ ਦੇ ਯਤਨਾਂ ਨਾਲ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਦੁਬਾਰਾ ਸੰਗਤਾਂ ਨੂੰ ਦਰਸ਼ਨ ਹੋਏ। ਸ੍ਰੀ ਗੁਰੂ ਅਮਰਦਾਸ ਜੀ ਨੇ ਊਚ ਨੀਚ, ਛੂਤ ਛਾਤ, ਜਾਤ ਪਾਤ ਦੇ ਸਦੀਵੀ ਹੱਲ ਲਈ ਬਾਉਲੀ ਸਾਹਿਬ ਬਣਾਉਣ ਦਾ ਮਨ ਬਣਾਇਆ, ਜਿੱਥੇ ਹਰ ਮਨੁੱਖ ਇਸ਼ਨਾਨ ਕਰਕੇ ਚੁਰਾਸੀ ਤੋਂ ਮੁਕਤ ਹੋ ਸਕੇ। ਗੁਰੂ ਜੀ ਨੇ ਪੰਦਰਾਂ ਸੌ ਬਵੰਜਾ ਈਸਵੀ ਵਿੱਚ ਬਾਬਾ ਬੁੱਢਾ ਜੀ ਤੋਂ ਬਾਉਲੀ ਦਾ ਆਦਿ ਟੱਕ ਲਗਵਾਇਆ। ਇਸ ਪਵਿੱਤਰ ਕਾਰਜ ਦੀ ਦੇਖਭਾਲ ਦੀ ਜ਼ਿੰਮੇਵਾਰੀ ਵੀ ਬਾਬਾ ਬੁੱਢਾ ਜੀ ਨੂੰ ਸੌਂਪੀ ਗਈ। ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਖੇਤਰ ਨੂੰ ਵਧਾਉਣ ਤੇ ਨਿਯਮਬੱਧ ਕਰਨ ਹਿੱਤ ਬਾਈ ਮੰਜੀਆਂ ਦੀ ਸਥਾਪਨਾ ਕੀਤੀ। ਇਸ ਮੰਜੀ ਪ੍ਰਥਾ ਦੇ ਮੁੱਖ ਪ੍ਰਬੰਧਕ ਵੀ ਬਾਬਾ ਬੁੱਢਾ ਜੀ ਹੀ ਸਨ। ਬਾਦਸ਼ਾਹ ਅਕਬਰ ਜਦੋਂ ਪਹਿਲੀ ਵਾਰੀ ਗੁਰੂ ਦਰਬਾਰ ਵਿੱਚ ਹਾਜ਼ਰ ਹੋਇਆ ਤਾਂ ਬਾਬਾ ਬੁੱਢਾ ਜੀ ਨੇ ਬਾਦਸ਼ਾਹ ਨੂੰ ਬਾਬੇ ਨਾਨਕ ਦੇ ਪੰਥ ਦੀ ਨਿਰਮਲਤਾ ਤੇ ਮਰਿਆਦਾ ਤੋਂ ਜਾਣੂ ਕਰਵਾਇਆ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾ ਗਏ ਤਾਂ ਬਾਬਾ ਬੁੱਢਾ ਜੀ ਨੇ ਹੀ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਅੰਤਮ ਰਸਮਾਂ ਆਪਣੇ ਹੱਥੀਂ ਕੀਤੀਆਂ। ਗੁਰਗੱਦੀ ਵੇਲੇ ਗੁਰਗੱਦੀ ਦਾ ਤਿਲਕ ਵੀ ਬਾਬਾ ਬੁੱਢਾ ਜੀ ਹੀ ਕਰਿਆ ਕਰਦੇ ਸਨ।
ਸ਼੍ਰੀ Guru Ramdas Ji ਨੇ Ramdas Pur ਦੀ ਸਥਾਪਨਾ ਕਰਕੇ Baba Budha Ji ਤੋਂ ਅੰਮ੍ਰਿਤ ਸਰੋਵਰ ਦਾ ਟੱਕ ਲਗਵਾਇਆ ਤੇ ਬਾਬਾ ਬੁੱਢਾ ਜੀ ਨੂੰ ਇਸ ਮਹਾਨ ਸੇਵਾ ਦਾ ਮੁੱਖ ਸੇਵਾਦਾਰ ਨਿਯੁਕਤ ਕੀਤਾ। ਜਿਸ ਸਥਾਨ ਤੇ ਬੈਠ ਕੇ ਬਾਬਾ ਬੁੱਢਾ ਜੀ ਪਾਵਨ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ, ਉਹ ਥਾਂ ਸ਼੍ਰੀ Darbar Sahib ਵਿੱਚ ਬੇਰ ਬਾਬਾ ਬੁੱਢਾ ਜੀ ਦੀ ਇਤਿਹਾਸਕ ਯਾਦ ਵਜੋਂ ਅੱਜ ਵੀ ਸੁਰੱਖਿਅਤ ਹੈ। Guru Ramdas Ji ਨੇ ਆਪਣੇ ਛੋਟੇ ਸਪੁੱਤਰ ਸ਼੍ਰੀ Guru arjun Dev Ji ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਸੌਂਪੀ ਤੇ ਬਾਬਾ ਬੁੱਢਾ ਜੀ ਪਾਸੋਂ ਗੁਰਿਆਈ ਦਾ ਤਿਲਕ ਲਗਵਾਇਆ। ਸ਼੍ਰੀ Guru arjun Dev Ji ਨੇ ਬਾਬਾ ਬੁੱਢਾ ਜੀ ਨੂੰ ਸਮੁੱਚੀ ਉਸਾਰੀ ਦੇ ਕੰਮਾਂ ਦਾ ਪ੍ਰਬੰਧ ਸੰਭਾਲ ਦਿੱਤਾ। ਇੱਕ ਵਾਰ ਸੰਮਤ ਸੋਲਾਂ ਸੌ ਸਤਵੰਜਾ ਬਿਕਰਮੀ ਵਿੱਚ Guru arjun Dev Ji Amritsar ਸਰੋਵਰ ਦੀ ਸੇਵਾ ਕਰਵਾ ਰਹੇ ਸਨ ਤਾਂ ਉੱਥੇ ਇੱਕ ਲਾਹੌਰ ਦਰਬਾਰ ਦਾ ਮੁਸਲਮਾਨ Vazir Khan ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਇਹ Jalodhar Da Rog ਤੋਂ ਬਹੁਤ ਦੁਖੀ ਸੀ। ਉਸ ਨੂੰ ਸਾਰੇ ਹਕੀਮਾਂ ਨੇ ਜਵਾਬ ਦੇ ਦਿੱਤਾ ਸੀ। ਹੁਣ ਉਹ ਆਖਰੀ ਆਸ ਗੁਰੂ ਸਾਹਿਬ ਤੋਂ ਲੈ ਕੇ ਆਪਣਾ ਜਨਮ ਸਫਲਾ ਕਰਨ ਲਈ ਗੁਰੂ ਜੀ ਦੇ ਪਾਸ ਆਇਆ। Vazir Khan ਦੇ ਸਾਥੀਆਂ ਨੇ ਉਸ ਨੂੰ ਚੁੱਕ ਕੇ ਗੁਰੂ ਜੀ ਦੇ ਪਾਸ ਲਿਆਂਦਾ ਤੇ ਸਾਰੀ ਕਹਾਣੀ ਦੱਸੀ। ਇਹ ਸੁਣ ਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਵੱਲ ਇਸ਼ਾਰਾ ਕਰ ਦਿੱਤਾ ਕਿ ਤੁਹਾਡੀ ਬਿਮਾਰੀ ਬਾਬਾ ਬੁੱਢਾ ਜੀ ਠੀਕ ਕਰਨਗੇ। ਬਾਬਾ ਜੀ ਕਾਰ ਸੇਵਾ ਵਿੱਚ ਲੱਗੇ ਹੋਏ ਸਨ। ਉਹਨਾਂ ਨੇ ਗੱਲਾਂ ਸੁਣ ਕੇ ਦੂਰੋਂ ਹੀ ਟੋਕਰੀ ਚੁੱਕ ਕੇ Vazir Khan ਦੇ ਢਿੱਡ ਵਿੱਚ ਮਾਰੀ ਤੇ ਉਸ ਨਾਲ ਉਸ ਦਾ ਪੇਟ, ਜੋ ਕਿ ਪਾਣੀ ਭਰ ਜਾਣ ਨਾਲ ਬਹੁਤਾ ਫੁੱਲਿਆ ਹੋਇਆ ਸੀ, ਟੋਕਰੀ ਵੱਜਦੇ ਹੀ ਗੁਰੂ ਜੀ ਦੀ ਕਿਰਪਾ ਨਾਲ ਪੇਟ ਦਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਤੇ Vazir Khan ਨੌ ਬਰ ਨੌ ਹੋ ਗਿਆ। ਉਸ ਤੋਂ ਬਾਅਦ Vazir Khan ਨੇ ਕਈ ਦਿਨ ਉੱਥੇ ਰਹਿ ਕੇ ਗੁਰੂ ਘਰ ਦੀ ਸੇਵਾ ਕੀਤੀ ਤੇ ਸੱਚਾ ਸਿੱਖ ਬਣ ਗਿਆ। ਸਾਧ ਸੰਗਤ ਜੀ, ਅੱਜ ਕੱਲ੍ਹ ਪੜ੍ਹੇ ਹੋਏ ਸਿੱਖ ਕਈ ਕਹਿ ਦਿੰਦੇ ਹਨ ਕਿ ਭਾਈ ਫਲਾਣੇ ਸਿੱਖ ਦਾ ਗੁਰਦੁਆਰਾ ਬਣਾਇਆ ਹੈ, ਇਸ ਦੀ ਬੜੀ ਮਹਾਨਤਾ ਕਰਦੇ ਹਨ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਚਾਹੀਦਾ ਹੈ, ਕਿਸੇ ਸਿੱਖ ਨੂੰ ਮੰਨਣ ਦਾ ਕੀ ਫਾਇਦਾ। ਸੋ ਸਾਧ ਸੰਗਤ ਜੀ, ਤੁਸੀਂ ਹੁਣ ਸੁਣਿਆ ਹੀ ਹੈ ਕਿ ਗੁਰੂ ਸਾਹਿਬ ਸਭ ਕੁਝ ਕਰ ਸਕਦੇ ਸੀ, ਉਹ ਸਰਬ ਕਲਾ ਸਮਰੱਥ ਹਨ, ਪਰ ਉਹਨਾਂ ਨੇ ਵਡਿਆਈ ਬਾਬਾ ਬੁੱਢਾ ਜੀ ਨੂੰ ਦੇਣੀ ਸੀ, ਜੋ ਕਿ ਉਹਨਾਂ ਦੇ ਅਨੰਨ ਸਿੱਖ ਸਨ। ਇਸ ਲਈ ਉਹਨਾਂ ਨੇ Vazir Khan ਨੂੰ ਬਾਬਾ ਬੁੱਢਾ ਜੀ ਕੋਲ ਭੇਜਿਆ। ਛੇਵੇਂ ਪਾਤਸ਼ਾਹ ਸ੍ਰੀ Guru Hargobind ji ਦਾ ਬਚਨ ਹੈ ਕਿ ਜਿਹੜਾ ਸਿੱਖ Amritsar ਦੀ ਯਾਤਰਾ ਕਰਨ ਆਏਗਾ, ਜਿੰਨੀ ਦੇਰ ਤੱਕ ਉਹ ਬਾਬਾ ਅਟਲ ਜੀ ਤੇ ਭਾਈ ਸਾਲੋ ਜੀ ਦੇ ਟੋਭੇ ਦੇ ਦਰਸ਼ਨ ਨਹੀਂ ਕਰੇਗਾ, ਉਸ ਦੀ ਯਾਤਰਾ ਸਫਲ ਨਹੀਂ ਹੋਣੀ। ਸੋ ਸਾਧ ਸੰਗਤ ਜੀ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਖਾਂ ਦੇ ਸਥਾਨ ਤੇ ਜਾਣ ਦਾ ਕਿੰਨਾ ਵੱਡਾ ਫਲ ਹੈ। ਗੁਰੂ ਜੀ ਦਾ ਇਹ ਵੀ ਬਚਨ ਹੈ ਕਿ ਜਿਹੜਾ ਮੇਰੇ ਸਥਾਨ ਤੇ ਆਏਗਾ ਉਹਨੂੰ ਇੱਕ ਗੁਣਾ ਫਲ ਮਿਲੇਗਾ, ਜਿਹੜਾ ਮੇਰੇ ਸਿੱਖ ਦੇ ਸਥਾਨ ਤੇ ਜਾ ਕੇ ਮੱਥਾ ਟੇਕੇਗਾ ਉਸ ਨੂੰ ਵੀਹ ਗੁਣਾ ਫਲ ਮਿਲੇਗਾ। ਸੋ ਸਾਧ ਸੰਗਤ ਜੀ, ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਕਿਸੇ ਸਿੱਖ ਦੇ ਸਥਾਨ ਤੇ ਜਾਣ ਦਾ ਕਿੰਨਾ ਵੱਡਾ ਫਲ ਹੈ, ਪਰ ਹੋਵੇ ਪੂਰਨ ਸਿੱਖ। ਸੋ ਚੌਦਾਂ ਅਗਸਤ ਸੋਲਾਂ ਸੌ ਚਾਰ ਈਸਵੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਰਮੰਦਰ ਸਾਹਿਬ ਵਿੱਚ ਸਥਾਪਨਾ ਹੋਈ ਸੀ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ Guru arjun Dev Ji ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬਾਬਾ ਬੁੱਢਾ ਜੀ ਦੇ ਸੀਸ ਉੱਪਰ ਸੁਸ਼ੋਭਿਤ ਕਰਕੇ ਲੈ ਕੇ ਆਂਦੀ ਸੀ। ਗੁਰੂ ਜੀ ਪਿੱਛੇ ਚੌਰ ਦੀ ਸੇਵਾ ਕਰਦੇ ਆ ਰਹੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਵਾਕ ਵੀ ਬਾਬਾ ਬੁੱਢਾ ਜੀ ਨੇ ਹੀ ਲਿਆ ਸੀ, ਜਿਸ ਤੋਂ ਆਪ ਸਭ ਜਾਣੂ ਹੋ। Santa Ke Karaj Aap Khloya, ਹਰ ਕੰਮ ਕਰਾਵਣ ਆਇਆ ਰਾਮ। ਸ੍ਰੀ Guru arjun Dev Ji ਨੇ ਆਦਿ ਗ੍ਰੰਥ ਤਿਆਰ ਹੋਣ ਤੇ ਬਾਬਾ ਬੁੱਢਾ ਜੀ ਨੂੰ ਮੁੱਖ ਗ੍ਰੰਥੀ ਦੀ ਸੇਵਾ ਸੌਂਪਣ ਦਾ ਫੈਸਲਾ ਲਿਆ। ਇੱਕ ਸਾਖੀ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਦੀ ਨੂੰ ਕਾਫੀ ਸਮਾਂ ਹੋ ਗਿਆ ਸੀ, ਪਰ ਆਪ ਦੇ ਘਰ ਕੋਈ ਸੰਤਾਨ ਨਹੀਂ ਸੀ ਹੋਈ। ਬੀਬੀ ਕਰਮੋ ਹਰ ਰੋਜ਼ Mata Ganga Ji ਨੂੰ ਔਤਰੀ, ਕਰਮਾਂਜਲੀ, ਬਾਝ ਵਗੈਰਾ ਦੇ ਤਾਨੇ ਦੇ ਰਹੀ ਸੀ। ਇਸ ਤੇ ਮਾਤਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਹਿਣ ਤੇ Baba Budha Ji ਤੋਂ Putar Di Daat ਲੈਣ ਵਾਸਤੇ ਗਏ। ਬਾਬਾ ਜੀ ਨੇ ਆਖਿਆ, ਗੁਰੂ ਜੀ ਤਾਂ ਆਪ ਹੀ ਸਮਰੱਥ ਹਨ, ਮੈਨੂੰ ਗਰੀਬ ਨੂੰ ਐਵੇਂ ਹੀ ਮਾਣ ਦੇ ਰਹੇ ਹਨ। ਮੈਂ ਅਰਦਾਸ ਕਰਦਾ ਹਾਂ ਕਿ ਤੁਹਾਡੇ ਘਰ ਬਹੁਤ ਸੂਰਵੀਰ ਯੋਧਾ ਪੈਦਾ ਹੋਏਗਾ। ਜਿਸ ਤਰ੍ਹਾਂ ਮੈਂ ਗੰਡਾ ਭੰਨਿਆ ਹੈ, ਉਹ ਦੁਸ਼ਟਾਂ ਦੇ ਸਿਰ ਭੰਨਿਆ ਕਰੇਗਾ। ਗੰਡਾ ਭੰਨ ਕੇ ਮਾਤਾ ਜੀ ਨੂੰ ਪੁੱਤਰ ਦਾ ਵਰ ਦਿੱਤਾ ਤੇ ਕਿਹਾ, ਦਲ ਭੰਜਨ ਸੂਰਮਾ ਵੱਡ ਯੋਧਾ ਪਰਉਪਕਾਰੀ ਹੋਏਗਾ। ਸ੍ਰੀ Guru Hargobind ji ਦੀ ਉਮਰ ਗਿਆਰਾਂ ਬਾਰਾਂ ਸਾਲ ਦੀ ਹੀ ਸੀ ਜਦੋਂ ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦ ਹੋ ਗਏ। ਬਾਬਾ ਬੁੱਢਾ ਜੀ ਨੇ ਗੁਰੂ ਜੀ ਨੂੰ ਦੋ ਤਲਵਾਰਾਂ ਪਵਾ ਕੇ ਗੁਰਗੱਦੀ ਦਾ ਟਿੱਕਾ ਦਿੱਤਾ ਤੇ ਪੁਰਾਤਨ ਸੇਲੀ ਟੋਪੀ ਵਾਲੀ ਪ੍ਰਥਾ ਖਤਮ ਕਰ ਦਿੱਤੀ। ਉਸ ਦਿਨ ਤੋਂ ਸਿੱਖਾਂ ਨੂੰ ਘੋੜੇ ਰੱਖਣੇ ਤੇ ਸ਼ਸਤਰ ਪਹਿਨਣ ਦੀ ਹਿਦਾਇਤ ਕੀਤੀ ਗਈ। Baba Budha Ji ਦਾ ਗੁਰੂ ਘਰ ਵਿੱਚ ਬਹੁਤ ਆਦਰ ਸਤਿਕਾਰ ਹੈ। ਸ੍ਰੀ Guru Hargobind ji ਨੇ ਬਚਪਨ ਵਿੱਚ ਸਿੱਖਿਆ ਵੀ Baba Budha Ji ਤੋਂ ਹੀ ਲਈ ਸੀ। ਬਾਬਾ ਜੀ ਅਧਿਆਤਮਕ ਤੌਰ ਤੇ ਬਹੁਤ ਉੱਚੇ ਸਨ, ਸੇਵਾ ਤੇ ਸਿਮਰਨ ਦੇ ਪੁੰਜ ਸਨ। ਬਾਬਾ ਜੀ ਦੀ ਗੱਲ ਦਾ ਗੁਰੂ ਜੀ ਵੀ ਸਤਿਕਾਰ ਕਰਦੇ ਸਨ। ਗੁਰੂ ਜੀ ਨੇ ਬਾਬਾ ਜੀ ਦਾ ਸਤਿਕਾਰ ਕਰਦੇ ਹੋਏ AkaalmTakhat ਦੀ ਨੀਂਹ ਬਾਬਾ ਬੁੱਢਾ ਜੀ ਪਾਸੋਂ ਰਖਵਾਈ। ਵਿਵੇਕਸਰ ਸਰੋਵਰ ਦੀ ਨੀਂਹ ਵੀ Baba Budha Ji ਪਾਸੋਂ ਹੀ ਰਖਵਾਈ ਗਈ ਸੀ। ਉਸ ਸਮੇਂ ਮਾਤਾ ਕੌਲਾਂ ਜੀ ਪਾਸ ਥੋੜ੍ਹੇ ਜਿਹੇ ਸੋਨੇ ਦੇ ਗਹਿਣੇ ਸਨ, ਜਿਹੜੇ ਉਹਨਾਂ ਨੇ ਗੁਰੂ ਜੀ ਨੂੰ ਭੇਟ ਕੀਤੇ ਸਨ। ਗੁਰੂ ਜੀ ਨੇ ਉਹ ਸੋਨਾ Baba Budha Ji ਦੇ ਹਵਾਲੇ ਕਰ ਦਿੱਤਾ ਤੇ ਬਾਬਾ ਜੀ ਨੇ ਉਹੀ ਸੋਨਾ ਵੇਚ ਕੇ ਕੌਲਸਰ ਸਰੋਵਰ ਪੱਕਾ ਕਰਵਾ ਦਿੱਤਾ। ਤੇ ਸੋਲਾਂ ਸੌ ਗਿਆਰਾਂ ਈਸਵੀ ਵਿੱਚ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਵਿੱਚ ਨਜ਼ਰਬੰਦ ਸਨ, ਉਦੋਂ ਬਾਬਾ ਬੁੱਢਾ ਜੀ ਨੇ ਗੁਰੂ ਜੀ ਦੀ ਯਾਦ ਵਿੱਚ Chaunki ਦੀ ਰਸਮ ਸ਼ੁਰੂ ਕੀਤੀ, ਜੋ ਅੱਜ ਤੱਕ ਜਾਰੀ ਹੈ।
ਜਦੋਂ ਬਾਬਾ ਬੁੱਢਾ ਜੀ ਬਹੁਤ ਬਿਰਧ ਹੋ ਗਏ, ਉਦੋਂ ਆਪਣੇ ਪਿੰਡ Ramdas ਜਾ ਕੇ ਰਹਿਣ ਲੱਗ ਪਏ। ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਦਾ ਬਹੁਤ ਸਤਿਕਾਰ ਕਰਦੇ ਸਨ, ਪਰ ਬਾਬਾ ਬੁੱਢਾ ਜੀ ਗੁਰੂ ਜੀ ਨੂੰ ਗੁਰੂ ਸਮਝ ਕੇ ਹੀ ਪੂਜਦੇ ਸਨ। ਆਪ ਭਾਵੇਂ ਉਮਰ ਵਿੱਚ ਕਿੰਨੇ ਹੀ ਵੱਡੇ ਸਨ, ਪਰ ਆਪਣੇ ਆਪ ਨੂੰ ਗੁਰੂ ਜੀ ਦੇ ਚਰਨਾਂ ਦੀ ਧੂੜ ਹੀ ਸਮਝਦੇ ਸਨ। ਤੇ ਜਦੋਂ ਬਾਬਾ ਬੁੱਢਾ ਜੀ ਦਾ ਆਖਰੀ ਸਮਾਂ ਨਜ਼ਦੀਕ ਆ ਗਿਆ ਤਾਂ ਉਹਨਾਂ ਨੇ ਆਪਣੇ ਪੁੱਤਰ ਭਾਈ ਭਾਨਾ ਜੀ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਵੱਲ ਸੁਨੇਹਾ ਦੇ ਕੇ ਭੇਜਿਆ ਤੇ ਗੁਰੂ ਜੀ ਦੇ ਦਰਸ਼ਨਾਂ ਦੀ ਅਭਿਲਾਸ਼ਾ ਕੀਤੀ। ਗੁਰੂ ਜੀ ਨੇ ਉਸੇ ਵਕਤ ਹੁਕਮ ਕਰ ਦਿੱਤਾ, ਬਾਬਾ ਬੁੱਢਾ ਜੀ ਪਰਲੋਕ ਯਾਤਰਾ ਦੀ ਤਿਆਰੀ ਵਿੱਚ ਹਨ, ਉਹਨਾਂ ਦਾ ਹਰਕਾਰਾ ਇੱਧਰ ਆ ਰਿਹਾ ਹੈ, ਹਰਕਾਰੇ ਦੇ ਪਹੁੰਚਦੇ ਹੀ ਇੱਥੋਂ ਚੱਲ ਪੈਣਾ ਹੈ। ਜਿਸ ਨੇ ਵੀ ਬਾਬਾ ਜੀ ਦੇ ਅੰਤਮ ਦਰਸ਼ਨ ਕਰਨੇ ਹੋਣ ਉਹ ਤਿਆਰ ਰਹੇ। ਇਸ ਤਰ੍ਹਾਂ ਹੀ ਹੋਇਆ ਸੀ। ਭਾਈ ਭਾਨਾ ਜੀ ਦੇ ਪਹੁੰਚਦੇ ਹੀ ਗੁਰੂ ਜੀ, Bhai Gurdas Ji, ਭਾਈ ਬਿਧੀ ਚੰਦ ਜੀ ਤੇ ਹੋਰ ਸਿੱਖ ਸੰਗਤਾਂ Ramdas ਵੱਲ ਚੱਲ ਪਈਆਂ। ਬਾਬਾ ਬੁੱਢਾ ਜੀ ਨੇ ਛੇ ਗੁਰੂ ਸਾਹਿਬਾਨਾਂ ਦੇ ਸਾਖਿਆਤ ਦਰਸ਼ਨ ਕੀਤੇ। ਇੱਕ ਸੌ ਪੱਚੀ ਸਾਲ ਦੀ ਉਮਰ ਭੋਗੀ ਤੇ ਸੋਲਾਂ ਨਵੰਬਰ ਸੋਲਾਂ ਸੌ ਇਕੱਤੀ ਈਸਵੀ ਨੂੰ ਪਿੰਡ Ramdas Amritsar ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਪਾਵਨ ਹੱਥਾਂ ਵਿੱਚ ਬਾਬਾ ਬੁੱਢਾ ਜੀ ਨੇ ਅੰਤਮ ਸਵਾਸ ਲਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਬੁੱਢਾ ਜੀ ਦੀ ਅਰਥੀ ਨੂੰ ਮੋਢਾ ਦੇ ਕੇ ਉਹਨਾਂ ਨੂੰ ਮਾਣ ਬਖਸ਼ਿਆ। ਜਿਸ ਜਗ੍ਹਾ ਆਪ ਜੀ ਦਾ ਸੰਸਕਾਰ ਕੀਤਾ ਗਿਆ, ਉਸ ਜਗ੍ਹਾ ਤੇ ਸੱਚਖੰਡ ਨਾਮਕ ਸੁੰਦਰ ਗੁਰੂ ਘਰ ਬਣਿਆ ਹੋਇਆ ਹੈ। ਭਾਈ ਭਾਨਾ ਜੀ ਦੇ ਸਿਰ ਪੱਗ ਬਣਾਈ ਗਈ ਤੇ ਸਤਾਰਾਂ ਦਿਨ Ramdas ਵਿੱਚ ਰਹਿ ਕੇ ਸਾਰੀਆਂ ਰਸਮਾਂ ਗੁਰੂ ਮਰਿਆਦਾ ਅਨੁਸਾਰ ਸੰਪੂਰਨ ਕਰਕੇ ਗੁਰੂ ਜੀ ਵਾਪਸ ਹਰਗੋਬਿੰਦਪੁਰ ਆ ਗਏ। ਬਾਬਾ ਬੁੱਢਾ ਜੀ ਦੇ ਸਮੇਂ ਤੋਂ ਹੀ Chaunki ਦੀ ਰਸਮ ਚੱਲਦੀ ਆ ਰਹੀ ਹੈ, ਜੋ AkaalmTakhat ਸਾਹਿਬ ਤੋਂ ਤੁਰ ਕੇ ਸ਼੍ਰੀ ਹਰਿਮੰਦਰ ਸਾਹਿਬ ਹਰ ਰੋਜ਼ ਆਉਂਦੀ ਹੈ ਤੇ ਅਜੇ ਤੱਕ ਜਾਰੀ ਹੈ। ਬਾਬਾ ਬੁੱਢਾ ਜੀ ਦੇ ਸਪੁੱਤਰਾਂ ਦੀ ਸੰਤਾਨ ਝੰਡੇ Ramdas Pur ਆਦਿਕ ਕਈ ਪਿੰਡਾਂ ਵਿੱਚ ਹੁਣ ਵੀ ਵਸਦੀ ਹੈ। Bhai Gurdas Ji ਦਾ ਫਰਮਾਨ ਹੈ, ਜਿੱਤਾ ਰੰਧਾਵਾ ਭੱਲਾ ਹੈ, ਬੂੜਾ ਬੁੱਢਾ ਇੱਕ ਮਨ ਧਿਆਵੈ। ਜਿੱਤਾ ਰੰਧਾਵਾ ਭੱਲਾ ਜੱਟ ਸਿੱਖ ਤੇ ਬੂੜਾ ਬੁੱਢਾ ਨਾਮੇ ਜੱਟ ਭਗਤ ਇੱਕ ਮਨ ਹੋ ਕੇ ਗੁਰੂ ਜੀ ਨੂੰ ਧਿਆਉਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।